ਸੇਵਾ ਉੱਥੇ ਭੇਜੋ ਜਿੱਥੇ ਲੱਗ ਜੇ। ਮੈਂ ਤੁਹਾਨੂੰ ਇਹ ਸੇਵਾ ਦਿਖਾ ਰਿਹਾ ਇਸ ਵਕਤ ਆ ਜਿਹੜੇ ਨਿੱਕੇ ਨਿੱਕੇ ਬੱਚੇ ਆ। ਇੱਧਰ ਭਲਾ ਦੀ ਜਿਹੜਾ ਬੰਨ ਟੁੱਟਿਆ ਵਾ, ਇੱਧਰ ਸਾਰੇ ਕਿਰਤੀ ਲੋਕ ਰਹਿੰਦੇ ਨੇ, ਕਿਰਤੀ ਲੋਕ ਰਹਿੰਦੇ ਨੇ, ਆਪਣੀ ਕਮਾਈ ਕਰਨ ਵਾਲੇ। ਤਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਅਹ ਕਿ ਅਹ ਇੱਕ ਮੰਦਿਰ ਵੱਲੋਂ ਜਿਹੜੀ ਆ ਇਹ ਸੇਵਾ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿ ਅਹ, ਲੋਕ ਜਿਹੜੇ ਨੇ ਬੜੇ ਦੁਖੀ ਨੇ। ਹੜ੍ਹਾਂ ਦੇ ਹਾਲਾਤ ਦੇਖੀਏ ਤਾਂ ਬਹੁਤ ਮਾੜੇ ਨੇ। ਤਾਂ ਗੱਲਬਾਤ ਕਰਾਂਗੇ ਇੱਥੇ ਅਹ, ਜਿਹੜੇ ਸੰਗਤਾਂ ਜਿਹੜੀਆਂ ਨੇ ਸੇਵਾ ਲੈ ਕੇ ਆਈਆਂ ਨੇ, ਗੱਲਬਾਤ ਕਰਾਂਗੇ। ਅਹ, ਅਹ, ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ,
ਜੀ ਬਹੁਤ ਮਾੜੇ ਆ, ਬਹੁਤ ਜ਼ਿਆਦਾ। ਮਤਲਬ ਕਿ ਰਾਤ ਨੂੰ ਰਹਿਣ 'ਚ ਵੀ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ, ਖਾਣਾ ਖਾਣ 'ਚ ਵੀ ਪ੍ਰੋਬਲਮ ਆਉਂਦੀ ਆ।